ਇਹਨੂੰ ਘੱਟੋ ਘੱਟ ਇੱਕ ਸਾਲ ਦਾ ਸਮਾਂ ਚਾਹੀਦਾ ਜੀ। ਇਹਦੀ ਐਵਰੇਜ ਵੱਧ ਜਾਣੀ, ਝਾੜ ਦੀ ਐਵਰੇਜ ਵੱਧ ਜਾਣੀ ਹੈ ਜੀ ਜਾਂ ਜਨਵਰੀ 'ਚ ਪੱਟੀ ਜੀ, ਕਿਉਂ ਉਹ ਕੱਚੀ ਹੁੰਦੀ ਹੈ ਜੀ।
ਆਮ ਨਵੰਬਰ ਚ ਹਲਦੀ ਆ ਜਾਂਦੀ ਹੈ, ਆਉਣ ਲੱਗ ਪੈਂਦੀ ਬਾਜ਼ਾਰ ਦੇ ਵਿੱਚ, ਉਹਦਾ ਰੰਗ ਨਹੀਂ ਹੋਊਗਾ।
ਹੂੰ ਹੂੰ
ਦੂਸਰਾ, ਜਦੋਂ ਪੱਤਾ ਬਿਲਕੁਲ ਖਾ ਗਈ ਹਲਦੀ, ਉਸ ਵੇਲੇ ਇਹਦਾ ਰੰਗ ਜ਼ਿਆਦਾ ਬਣੂ।
ਹਾਂ।
ਆਹ ਦੇਖੋ,
ਅੱਛਾ
ਆਹ ਦੇਖੋ, ਆਵਾਜ਼ ਆਉਂਦੀ, ਆਵਾਜ਼।
ਅੱਛਾ, ਰੰਗ ਦਿਖਾ ਲਿਓ ਜੀ।
ਰੰਗ ਦਿਖਾ ਦਿਓ ਜੀ। ਆਹ ਦੇਖੋ ਜੀ, ਰੰਗ ਰੰਗ ਦੇਖੋ ਜੀ।
ਵਾਹ ਜੀ ਵਾਹ, ਪੱਕੀ ਹੋਈ ਆ।
ਹਾਂ, ਹੁਣ ਪੱਕੀ ਪੱਕੀ ਤੋਂ ਪੱਟਣੀ ਚਾਹੀਦੀ ਹੈ ਜੀ, ਵਜਨ ਘੱਟ ਜਾਊਗਾ ਜੀ, ਪਰ ਗੁਣਕਾਰੀ ਬਹੁਤ ਹੋ ਗਈ ਹੈ।
ਅੱਛਾ। ਹੂੰ
ਇਹਦਾ ਜੀ ਕੱਲੇ ਕੱਲੇ ਲਾ ਕੇ ਐਨ ਮਿੱਟੀ ਸਾਫ਼ ਕਰਨਾ ਜੀ ਪੂਰਾ ਜੀ। ਦੇਖੋ ਜੀ ਥੱਲੇ, ਆਹ ਦੇਖੋ ਜੀ, ਇੱਕ ਮਿੰਟ, ਆਹ ਦੇਖੋ ਜੀ, ਆ ਗਿਆ ਉੱਪਰ, ਆਹ ਦੇਖੋ ਜੀ, ਆਹ ਦੇਖੋ ਜੀ,
ਹੂੰ ਤੇ ਅੱਜ ਦੀ ਜਿਹੜੀ ਸਾਡੀ ਕਾਰਵਾਈ ਆ ਉਹ ਹੈਗੀ ਆ ਹਲਦੀ ਪੱਟਣ ਦੀ। ਮਾਰਚ ਦਸ ਆ ਅੱਜ, ਅੱਜ ਮਾਰਚ ਦਸ ਆ, ਦਸ ਮਾਰਚ ਦਿਨ ਸੋਮਵਾਰ ਦੋ ਹਜ਼ਾਰ ਪੱਚੀ, ਤੇ ਇਸ ਦਿਨ ਅਸੀਂ ਹਲਦੀ ਪੱਟਦੇ ਪਏ ਆ।
ਅੱਜ ਦਸ ਹੋ ਗਈ ਜੀ।
ਹਲਦੀ ਜਿਹੜੀ ਘਰ ਵਾਲੀ ਖਾਣ ਵਾਲੀ ਹਲਦੀ ਹੁੰਦੀ ਆ, ਠੀਕ ਆ, ਉਹ ਤੁਹਾਨੂੰ ਦਿਖਾਉਣ ਲੱਗੇ ਆ ਕਿੱਦਾਂ ਪੱਟੀ ਦੀ ਆ। ਤੁਹਾਨੂੰ ਇੱਕ ਪ੍ਰੋਸੈਸ ਦਿਖਾ ਲੈਣਾ ਆ ਇਹਦੇ, ਹਜੇ ਤੁਹਾਨੂੰ ਦਿਖਾਵਾਂਗੇ ਇਹਦਾ ਪੱਟਣਾ ਇਹਨੂੰ ਤੇ ਇਹਨੂੰ ਧੋਣਾ, ਧੋਣ ਤੱਕ ਦਾ, ਇਹਨੂੰ ਸੁਕਾਉਣਾ ਤੇ ਇਹਨੂੰ ਪੀਹਣ ਦੀ ਕਹਾਣੀ ਜਿਹੜੀ ਆ ਉਹ ਤੁਹਾਨੂੰ ਬਾਅਦ ਚ ਕਰਾਂਗੇ ਆਪਾਂ। ਤੇ ਭਾਜੀ Dalbir Singh maheru ਹੁਣੀ ਨੇ, ਇਹ ਗੱਲਬਾਤ ਕਰਨਗੇ ਇਹਦੇ ਬਾਰੇ, ਇਹ ਪੱਟ ਰਹੇ ਆ ਹਲਦੀ ਹਨਾ। ਤੇ ਸਾਡੇ ਵੱਡੇ ਭਾਜੀ ਸਰਦਾਰ ਰਣਵੀਰ ਸਿੰਘ ਗਹੀਰ, ਪਿੰਡ ਗਹੀਰਾਂ ਤੋਂ, ਉਹ ਵੀ ਅੱਜ ਨਾਲ ਨੇ ਸਾਡੇ। ਤੇ ਹਲਦੀ ਜਿਹੜੀ ਆ ਗਿਆਨੀ ਜੀ, ਆਪਾਂ ਲੇਟ ਨਹੀਂ ਪਟਾਈ ਪਹਿਲਾਂ ਤਾਂ, ਇਹ ਥੋੜੀ ਜਿਹੀ ਇਹਦੇ ਬਾਰੇ, ਇੰਨੀ ਲੇਟ ਕਿਉਂ?
ਹਾਂਜੀ
ਲੋਕੀ ਜਨਵਰੀ ਚ ਪੱਟੀ ਜਾਂਦੇ ਆ, ਕਈ ਫਰਵਰੀ ਚ ਵੀ ਪੱਟ ਲੈਂਦੇ ਨੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਸਭ ਤੋਂ ਪਹਿਲਾਂ ਮੈਂ PR Panjab ਦਾ ਇੱਥੇ ਬਹੁਤ ਬਹੁਤ ਧੰਨਵਾਦ ਕਰਦਾ ਜੀ, ਜਿਹੜੇ ਆਪਣਾ ਸਮਾਂ ਕੱਢ ਕੇ ਇੱਥੇ ਆਏ ਆ ਜੀ। ਤੇ ਹੁਣ ਜਿਹੜਾ ਜੀ ਹਾਂ ਤੁਸੀਂ ਸਵਾਲ ਕੀਤਾ ਵੀ ਮਾਰਚ ਤੋਂ ਕਾਹਤੋਂ ਪੱਟਦੇ ਆ ਜੀ, ਜਿੱਦਾਂ ਜੀ ਇਹਨੂੰ ਘੱਟੋ ਘੱਟ ਇੱਕ ਸਾਲ ਦਾ ਸਮਾਂ ਚਾਹੀਦਾ ਜੀ।
ਹੂੰ ਹੂੰ
ਜਦੋਂ ਆਪਾਂ ਲਾਤੇ ਇੱਕ ਸਾਲ ਦਾ ਸਮਾਂ ਚਾਹੀਦਾ ਇਹਨੂੰ ਪੱਕਣ ਵਿੱਚ ਜੀ।
ਹੂੰ
ਜੇ ਆਪਾਂ ਦਸੰਬਰ 'ਚ ਪੱਟਦੇ ਹਾਂ, ਜਨਵਰੀ 'ਚ ਪੱਟਦੇ ਹਾਂ ਜਾਂ ਫਰਵਰੀ 'ਚ ਪੱਟਦੇ ਹਾਂ ਜੀ, ਹੈ ਨਾ, ਇਹਦੀ ਐਵਰੇਜ ਵੱਧ ਜਾਣੀ, ਝਾੜ ਦੀ ਐਵਰੇਜ ਵੱਧ ਜਾਣੀ ਹੈ ਜੀ ਜਾਂ ਜਨਵਰੀ 'ਚ ਪੱਟੀ ਜੀ, ਕਿਉਂ ਉਹ ਕੱਚੀ ਹੁੰਦੀ ਹੈ ਜੀ, ਕੱਚੀ ਦਾ ਵਜਨ।
ਹੂੰ ਹੂੰ
ਹੁਣ ਇਹ ਪੂਰੀ ਪੱਕ ਚੁੱਕੀ ਹੈ ਜੀ।
ਹੂੰ
ਤੇ ਹੁਣ ਜਦੋਂ ਆਪਾਂ ਜਦੋਂ ਪੂਰੀ ਚੀਜ਼ ਪੱਕੀ ਆਪਾਂ ਤੋੜਾਂਗੇ ਜੀ, ਉਹ ਮੈਨੂੰ ਦੱਸੋ ਵੀ ਖਾ ਆਪਣੇ ਖਾਣ ਵਾਸਤੇ ਫਾਇਦੇਮੰਦ ਹੋਊਗੀ ਜਾਂ ਕੱਚੀ ਚੀਜ਼ ਹੋਊਗੀ ਜੀ?
ਹੂੰ ਇਹਦੀ ਨਿਸ਼ਾਨੀ ਕੀ ਆ, ਇਹਦੇ ਇਹਦੇ ਪੱਕੇ ਹੋਣ ਦੀ ਕੀ ਨਿਸ਼ਾਨੀ ਭਾਜੀ, ਕੁਝ ਦੱਸ ਸਕਦੇ?
ਦੋ ਇਹਦੇ ਕਾਰਨ, ਇੱਕ ਤਾਂ ਇਹਨੇ ਆਵਾਜ਼ ਕਰਨੀ ਹੁਣ, ਦੂਸਰਾ ਜਦੋਂ ਪੱਤਾ ਬਿਲਕੁਲ ਖਾ ਗਈ ਹਲਦੀ, ਉਸ ਵੇਲੇ ਇਹਦਾ ਰੰਗ ਜ਼ਿਆਦਾ ਬਣੂ।
ਹੂੰ Very good. ਅੱਛਾ, ਇਹ ਇਹ ਦਿਖਾਓ ਤਾਂ। ਹਾਂ,
ਆਹ ਦੇਖੋ,
ਅੱਛਾ
ਆਹ ਦੇਖੋ, ਆਵਾਜ਼ ਆਉਂਦੀ, ਆਵਾਜ਼।
ਅੱਛਾ, ਰੰਗ ਦਿਖਾ ਲਿਓ ਜੀ।
ਰੰਗ ਦਿਖਾ ਦਿਓ ਜੀ।
ਆਹ ਦੇਖੋ ਰੰਗ ਰੰਗ ਦੇਖੋ ਜੀ,
ਵਾਹ ਜੀ ਵਾਹ। ਆਹ ਰੰਗ ਦੇਖੋ ਜੀ ਇਹਦਾ ਹਲਦੀ ਦਾ।
ਆਹ ਦੇਖੋ ਜੀ ਕਿੰਨਾ
ਆ ਲਓ।
ਹਾਂ ਪੂਰੀ ਪੱਕ ਚੁੱਕੀ ਆ ਜੀ।
ਅੱਛਾ।
ਆਵਾਜ਼ ਵੀ ਆਉਂਦੀ ਆ ਜੀ ਤੇ ਪੱਕ ਵੀ ਪੂਰੀ ਚੁੱਕੀ ਆ ਜੀ, ਤੇ ਇਹਦਾ ਕਲਰ ਵੀ ਬਹੁਤ ਵਧੀਆ ਰਹਿਣਾ, ਐਨ ਪੂਰਾ ਰਹਿਣਾ ਜੀ।
ਹਾਂ ਹਾਂਜੀ। ਅੱਛਾ, ਠੀਕ ਹੈ। ਜਾਣੀ ਹੁਣ ਆਪਣੀ ਹਲਦੀ ਚੰਗੀ ਤਰ੍ਹਾਂ ਪੱਕੀ ਹੋਈ ਆ।
ਹਾਂ, ਹੁਣ ਪੱਕੀ ਪੱਕੀ ਤੋਂ ਪੱਟਣੀ ਚਾਹੀਦੀ ਆ ਜੀ, ਵਜਨ ਘੱਟ ਜਾਊਗਾ ਜੀ, ਪਰ ਗੁਣਕਾਰੀ ਬਹੁਤ ਹੋ ਗਈ ਆ ਜੀ, ਪੂਰੀ ਗੁਣਕਾਰੀ ਹੋ ਗਈ।
ਅੱਛਾ। ਹੂੰ ਹੂੰ
ਜਿੱਦਾਂ ਮੰਨ ਲਓ ਜੇ ਆਪਾਂ ਫਰ ਜਨਵਰੀ 'ਚ ਪੱਟ ਲਏ, ਇਹਦਾ ਵਜਨ ਵੱਧ ਜਾਣਾ ਜੀ।
ਹੂੰ
ਹੁਣ ਇਹਦਾ ਵਜਨ ਘੱਟ ਜਾਊਗਾ ਜੀ। ਜੋ ਚੀਜ਼ ਪੱਕ ਜਾਵੇ ਹਮੇਸ਼ਾ ਲਾ ਲਓ, ਹੁਣ ਆਪਾਂ ਝੋਨਾ ਜਾਂ ਕੱਚਾ ਵਢਾ ਲਈਏ ਜੀ, ਉਹਦਾ ਵਜਨ ਵੱਧ ਜਾਣਾ ਜੀ, ਪਰ ਉਹ ਖਾਣ ਯੋਗ ਨਹੀਂ ਹੁੰਦਾ ਜੀ।
ਹੂੰ।
ਜੇ ਆਪਾਂ ਖਾਣ ਯੋਗ ਆ ਉਹਨੂੰ ਚੀਜ਼ ਆਪਾਂ ਪੱਕਣ ਤੇ ਹੀ ਵੱਢਣੀ ਚਾਹੀਦੀ ਹੈ, ਕੱਚੀ ਨਹੀਂ ਕਦੇ ਵੀ ਵੱਢਣੀ ਚਾਹੀਦੀ। ਆਪਾਂ ਕਾਹਲੀ ਕਰੀਏ ਵੀ ਕੱਚੀ ਵੱਢ ਲਈਏ, ਨਹੀਂ ਜੀ।
ਤੇ ਜਿੱਦਾਂ ਪ੍ਰਧਾਨ ਜੀ ਇਹ ਇਹ ਆਹ ਮੌਸਮ ਆ, ਹੁਣ ਤੁਸੀਂ ਪੱਟ ਲਈ ਤੇ ਇਹ ਤੱਤ ਪੂਰੇ ਜਾਣੀ ਇੱਕ ਤਰ੍ਹਾਂ ਹੁਣ ਇਹਨਾਂ ਦਿਨਾਂ 'ਚ।
ਬਿਲਕੁਲ। ਸਮੈਲ ਵੀ ਤਾਂ ਉਹ ਵੀ ਪਤਾ ਲੱਗਦਾ।
ਹਾਂ, ਪਤਾ ਲੱਗ ਰਿਹਾ, ਸਮੈਲ ਤੋਂ ਪਤਾ ਲੱਗ ਰਿਹਾ।
ਠੀਕ ਹੈ। ਤੇ ਹਾਂ, ਜਦੋਂ ਇਹ ਸੁੱਕ ਗਏ ਨੇ ਹੋਰ ਇਹ ਤੋਂ ਵੱਧ ਸਮੈਲ ਦੇਣੀ, ਘਟਣੀ ਇਹਦੀ ਸਮੈਲ।
ਹੂੰ। ਅੱਛਾ, ਇੱਕ ਤਾਂ ਪਟਾਈ ਜਿਹੜੀ ਆ ਉਹ ਜੇ ਲੇਟ ਕਰਦੇ ਆ ਉਹਦਾ ਆਪਾਂ ਨੂੰ ਫਾਇਦਾ ਹੁੰਦਾ ਆ।
ਫਾਇਦਾ ਫਾਇਦਾ ਕੋਈ ਨੁਕਸਾਨ ਨਹੀਂ।
ਫਿਰ ਇੱਕ ਤੇਲ ਵੀ ਚੋਊਗਾ ਵਿੱਚੋਂ ਜੀ।
ਅੱਛਾ।
ਜਦੋਂ ਆਪਾਂ ਲਿਫਾਫੇ ਜਿਹੜੀ ਆ ਕੱਚੀ ਹਲਦੀ ਜਿੱਦਾਂ ਕਹਿ ਦਿੰਦੇ ਆ,
ਹਾਂ
ਹੂੰ
ਜਿਹੜੇ ਉਬਾਲਦੇ ਆ ਉਹ ਚੋਂ ਤੇਲ ਨਹੀਂ ਨਿਕਲੂਗਾ।
ਹੂੰ ਹੂੰ।
ਜਿਹੜੇ ਇੱਦਾਂ ਹੀ ਸੁਕਾਉਣਗੇ ਉਹ ਚੋਂ ਜਦੋਂ ਤੁਸੀਂ ਲਿਫਾਫੇ 'ਚ ਪਿਆ ਪੀਠੀ ਹੋਈ ਹਲਦੀ ਪਾ ਲਓਗੇ, ਉਹ ਚੋਂ ਉਹਦੀ ਦੂਜੇ ਦਿਨ ਸਵੇਰ ਨੂੰ ਉਹਨੂੰ ਹੱਥ ਲਾ ਕੇ ਦੇਖਿਓ, ਚਿਪ ਚਿਪ ਕਰੂਗਾ ਲਿਫਾਫਾ, ਇੰਨਾ ਤੇਲ ਤਦੇ ਆਈ।
ਹਾਂਜੀ, ਤੇਲ ਲੱਗਾ ਹੁੰਦਾ ਜੀ।
ਇੰਨਾ ਤੇਲ ਆ।
ਇਹ ਵਾਲੀ ਨਹੀਂ ਚਾਹੀਦੀ। ਹਾਂਜੀ, ਹੁੰਦਾ ਤੇਲ ਹੈ ਜੀ।
ਤੇ ਗਿਆਨੀ ਜੀ, ਇਹ ਜਿਹੜੀ ਆਪਣੀ ਹਲਦੀ ਆ ਤੁਸੀਂ ਫਿਰ ਬਿਨਾਂ ਵਾਲੀ ਕਰਦੇ ਹੋ,
ਹਾਂਜੀ ਹਾਂਜੀ, ਇਹ ਤਾਂ ਮਿਹਨਤ ਜ਼ਿਆਦਾ ਆਉਂਦੀ ਆ ਜੀ।
ਉਹ ਕਿੱਦਾਂ?
ਵੀ ਜਿੱਦਾਂ ਹੁਣ ਸੁਕਾਉਣ ਮੰਨ ਲਓ ਜੇ ਹੁਣ ਆਪਾਂ ਇਹਨੂੰ ਉਬਾਲ ਲਈਏ ਜੀ, ਉਬਾਲਣ ਤੇ ਤਾਂ ਮਿਹਨਤ ਕੋਈ ਖਾਸ ਨਹੀਂ ਆਉਣੀ ਜੀ,
ਸੁਕਾਉਣ ਨੂੰ ਜੇ
ਹਾਂ।
ਛੇਤੀ ਸੁੱਕ ਜਾਂਦੀ ਹੈ।
ਛੇਤੀ ਸੁੱਕ ਜਾਣੀ ਆ ਜੀ, ਹੈ ਨਾ, ਮਤਲਬ ਤੇ ਇੱਕ ਇੱਕ ਵਾਰੀ ਕੰਮ ਨਿਬੜ ਜਾਂਦਾ ਜੀ।
ਹੂੰ
ਹੁਣ ਇਹਨੂੰ ਕੱਲੇ ਕੱਲੇ ਨੂੰ ਆਪਾਂ ਚੀਰਨਾ ਜਾਂ ਇਹਨੂੰ ਮਤਲਬ ਪਾੜਨਾ ਜੀ, ਮਤਲਬ ਲੱਕੜ ਦੇ ਨਾਲ ਮਿਹਨਤ ਜ਼ਿਆਦੀ ਆ, ਪਰ ਗੁਣਕਾਰੀ ਬਹੁਤ ਆ ਜੀ।
ਹੂੰ ਹੂੰ
ਜਿਹੜੀ ਹਵਾ ਉਬਾਲ ਲੈਤੀ ਹਲਦੀ ਉਹ ਪੱਕੀ ਚ ਗਿਣੀ ਜਾਣੀ ਹੈ, ਤੇ ਜਿਹੜੀ ਇਹ ਉੱਦਾਂ ਸੁੱਕਣੀ ਹੈ ਕੱਚੀ ਚ ਗਿਣੀ ਜਾਣੀ।
ਹਾਂਜੀ, ਕੱਚੀ ਹਲਦੀ ਗੁਣਕਾਰੀ ਬਹੁਤ ਹੈ ਜੀ।
ਜਦੋਂ ਆਪਾਂ ਨੂੰ ਕੋਈ ਵੀ ਵੈਦ ਦੱਸੂਗਾ ਉਹ ਕੱਚੀ ਹਲਦੀ ਦੱਸੂਗਾ।
ਹੂੰ
ਕੱਚੀ ਆਪਾਂ ਨੂੰ ਜਾ ਕੇ ਗਰਮੀ ਜੂਨ ਜੁਲਾਈ ਚ ਤਾਂ ਮਿਲਣੀ ਨਹੀਂ ਕੱਚੀ 'ਚ, ਇਹ ਮਿਲਣੀ ਕੱਚੀ ਜਿਹੜੀ ਨਾ ਉਬਾਲੀ ਹੋਈ।
ਹੂੰ। ਠੀਕ। ਆ ਆ ਉਹ ਤਰੀਕਾ ਤੇ ਜਿਹੜਾ ਹਲਦੀ ਧੋਣ ਦਾ ਆ। ਅੱਛਾ,
ਚਲੋ।
ਲਓ ਜੀ, ਆ ਗਿਆ ਪਾਣੀ।
ਹਾਂਜੀ
ਅੱਛਾ ਜੀ, ਅੱਛਾ ਜੀ। ਇਹ ਇਸ ਤਰ੍ਹਾਂ ਨਾਲ ਮਿਹਨਤ ਜ਼ਿਆਦਾ ਪੈ ਜਾਂਦੀ ਹੈ ਨਾ, ਇਹ ਥੋੜਾ ਕੰਮ ਔਖਾ ਆ ਨਾ।
ਹਾਂ ਹਾਂਜੀ ਹਾਂਜੀ,
ਓਕੇ,
ਇੱਦਾਂ ਜਿੱਦਾਂ ਜੀ ਕੱਲੇ ਕੱਲੇ ਲਾ ਕੇ ਐਨ ਮਿੱਟੀ ਸਾਫ਼ ਕਰਨਾ ਜੀ ਪੂਰਾ ਜੀ।
ਠੀਕ ਆ
ਹਾਂਜੀ ਹਾਂਜੀ, ਆਹ ਦੇਖੋ ਜੀ, ਸਾਡੇ ਇੱਕ ਮਿੰਟ, ਆਹ ਦੇਖੋ,
ਜੀ।
ਆਹ ਦੇਖੋ ਜੀ।
ਇਸ ਤਰ੍ਹਾਂ।
ਹਾਂਜੀ, ਫੇਰ ਮਾਰੀ ਜਾਣਾ ਜੀ ਇੱਦਾਂ। ਹਾਂਜੀ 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 ਹਾਂਜੀ
ਅੱਛਾ, ਇਸ ਤਰ੍ਹਾਂ ਮਲੀ ਜਾਣਾ। ਠੀਕ ਆ।
ਹਾਂਜੀ, ਮੋਟਰ ਚੱਲਦੀ ਉਦੋਂ ਧੋਣੀ ਆ ਜੀ।
ਅੱਛਾ,
ਹਾਂਜੀ, ਐਨ ਸਾਫ਼ ਜੀ।
ਠੀਕ ਆ। ਇਹ ਵੀ ਨਹੀਂ ਕਿ ਆਪਾਂ ਗੰਦੇ ਪਾਣੀ 'ਚ ਧੋਣੀ ਆ, ਖੜੇ ਪਾਣੀ 'ਚ ਨਹੀਂ, ਆਪਾਂ ਤਾਜ਼ੇ ਪਾਣੀ 'ਚ ਧੋਣੀ।
ਹਾਂ, ਗੰਦੇ ਪਾਣੀ 'ਚ ਨਹੀਂ ਧੋਣੀ ਬਿਲਕੁਲ ਜੀ। ਹਾਂਜੀ ਹਾਂਜੀ। ਜਿੱਦਣ ਵੀ ਧੋਤੀ, ਜਦੋਂ ਬੱਤੀ ਦੀ ਸਪਲਾਈ ਚੱਲਦੀ ਹੈ ਜੀ, ਉਦੋਂ ਧੋਣੀ ਹੈ ਜੀ। ਹਾਂਜੀ।
ਠੀਕ ਆ। ਇਹ ਫਿਰ ਸੁੱਕਣ ਨੂੰ ਕਿੰਨਾ ਕੁ ਟਾਈਮ ਲੈ ਜਾਂਦੀ ਆ?
ਸੁੱਕਣ ਨੂੰ ਜਿੱਦਾਂ ਜੀ ਹਫ਼ਤਾ ਕੁ ਲੈ ਜਾਣੇ ਨੇ ਜੀ।
ਠੀਕ ਆ।
ਹਾਂਜੀ ਹਾਂਜੀ। ਆਹ ਦੇਖੋ ਜੀ, ਇੱਦਾਂ ਇੱਦਾਂ ਧੋ ਜਾਣਾ ਜੀ।
ਰੰਗ ਆਉਣ ਲੱਗ ਪਿਆ ਹੁਣੇ,
ਹਾਂਜੀ ਹਾਂਜੀ। ਆਹ ਦੇਖੋ ਜੀ,
ਦੇਖੋ।
ਆਹ ਦੇਖੋ ਬੱਤੀ।
ਠੀਕ ਆ।
ਹਾਂਜੀ, ਬਸ ਇੱਦਾਂ ਧੋ ਕੇ ਚੰਗੀ ਤਰ੍ਹਾਂ ਜੀ।
ਹਾਂ, ਇਹਨੂੰ ਇਸ ਤਰ੍ਹਾਂ ਮਲ ਕੇ ਧੋਣਾ ਇੱਕ ਮਿਹਨਤ ਜ਼ਿਆਦਾ ਆ, ਇਹ ਤੇ ਲੇਬਰ ਦਾ ਖਰਚਾ ਤੁਹਾਡਾ ਜ਼ਿਆਦਾ।
ਹਾਂਜੀ, ਮਲ ਕੇ ਧੋਣੀ ਹੈ ਜੀ। ਹਾਂਜੀ ਹਾਂ, ਇੰਨੀ ਇੰਨੀ ਪਾਉਣੀ, ਬਾਹਲੀ ਨਹੀਂ ਪਾਉਣੀ ਟੋਕਰੇ ਜੀ।
ਅੱਛਾ।
ਹਾਂਜੀ ਹਾਂਜੀ। ਫੇਰ ਕੋਈ ਇਹ ਜੜ੍ਹ ਇਹਨੂੰ ਕੱਟਣਾ ਜੀ ਦਾਤਰ ਦੇ ਨਾਲ, ਐਨ ਕੱਟ ਦੇਣੀ ਨਾਲ।
ਛੱਲ ਆ ਇਹਦੇ ਉੱਤੇ, ਇਹ ਝੜ ਜਾਣੀ।
ਹੂੰ।
ਜਿੰਨਾ ਜਿੰਨਾ ਸੁੱਕੀ ਤੇ ਨਹੀਂ ਕਰੂੰਗਾ ਇਹ ਛੱਲ ਝੜ ਝੜ ਜਾਣੀ।
ਅੱਛਾ ਜੀ। ਅੱਛਾ ਜੀ। ਜਿੰਨਾ ਜਾਣੀ ਆਪਾਂ ਮਲਾਂਗੇ। ਠੀਕ ਆ। ਆਹ ਸਾਰੀ ਆਹ ਸਾਰੀ ਮਿੱਟੀ ਲੈ ਜੂ ਉੱਤੋਂ।
ਹਾਂਜੀ ਹਾਂਜੀ। ਮਿੱਟੀ ਦੀ ਮਿੱਟੀ ਲੈ ਚੁੱਕੀ ਹੈ ਜੀ, ਇਹਦਾ ਕਲਰ ਹੀ ਹੈ ਜੀ, ਚਮ ਇਹਦਾ ਚਮੜੀ
ਉਹ ਤੇ ਉਹਨੇ ਰਹਿਣਾ ਹੀ ਨਹੀਂ।
ਅੱਛਾ ਅੱਛਾ, ਓਕੇ।
ਹੈ ਜੀ। ਹਾਂਜੀ, ਇਹ ਵੀ ਉੱਤੋਂ ਆਪਾਂ ਜਦੋਂ ਧੋਂਦੇ ਕਰਿਆ ਸਾਫ਼ ਹੋ ਜਾਣਾ ਪੂਰਾ ਜੀ।
ਹਾਂ, ਆ ਲਈ ਜਾਂਦੀ ਆ। ਆਹ ਦੇਖੋ, ਏਦਾਂ ਲਈ ਜਾਂਦੀ ਆ।
ਹਾਂਜੀ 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 ਹਾਂਜੀ
ਓਕੇ। ਮਲਣ ਦਾ ਜਿਹੜਾ ਜਾਣੀ ਆਪਣਾ ਮਕਸਦ ਆ, ਉਹ ਇਹ ਹੈ ਕਿ ਇਹਦੇ ਨਾਲ ਇਹਦੀ ਮਿੱਟੀ ਤੇ ਇਹਦੀ ਜਿਹੜੀ ਉੱਪਰ ਜਿਹੜੀ ਛਿੱਲ ਆ, ਉਹ ਛਿਲਕਾ ਲੈ ਜਾਊਗਾ।
ਹਾਂਜੀ ਹਾਂਜੀ ਹਾਂਜੀ। ਹਾਂ, ਸਿਲਕਾ ਥੋੜ੍ਹਾ ਲਾਉਣਾ, ਪੂਰਾ ਵੀ ਨਹੀਂ ਜੀ। ਹਾਂਜੀ, ਜ਼ਰੂਰੀ ਹੈ ਜੀ ਸਿਲਕਾ ਜਿਹੜਾ ਇੱਕ ਇਹਦਾ ਨਾਲ ਚਾਹੀਦੀ ਜ਼ਰੂਰ ਹੈ ਨਾ।
ਅੱਛਾ ਜੀ। ਅੱਛਾ ਜੀ।
ਹਾਂਜੀ, ਆਪਾਂ ਬਾਹਲਾ ਨਹੀਂ ਲਾਉਣਾ ਜੀ ਇਹਨੂੰ, ਥੋੜ੍ਹਾ ਜਿਹਾ ਲਾਉਣਾ ਜ਼ਮੀਨ ਉੱਤੋਂ ਚਾ।
ਠੀਕ ਆ। ਸਫਾਈ ਜੀ ਕਰ ਦੇਣੀ ਆ।
ਹਾਂ, ਸਫਾਈ ਜੀ ਕਰਨੀ ਹੈ ਜੀ।
ਹਾਂ, ਜਾਣੀ ਜਦੋਂ ਸਾਫ਼ ਹੋ ਗਿਆ ਤਾਂ ਫਿਰ।
ਹਾਂਜੀ, ਆਹ ਦੇਖੋ ਜੀ, ਹੁਣ ਆਹ ਰੰਗ ਦੇਖੋ ਜੀ ਥੱਲੇ, ਆਹ ਦੇਖੋ ਜੀ, ਇੱਕ ਮਿੰਟ, ਆਹ ਦੇਖੋ ਜੀ, ਆ ਗਿਆ ਉੱਤੋਂ, ਆਹ ਦੇਖੋ ਜੀ, ਆਹ ਦੇਖੋ ਜੀ।
ਹੂੰ, ਵਾਕਈ।
ਹਾਂਜੀ,
ਲਓ ਜੀ,
ਆਹ ਦੇਖੋ ਜੀ, ਆਹ ਦੇਖੋ ਸਾਫ਼ ਹੋ ਗਿਆ। ਹਾਂਜੀ ਹਾਂਜੀ
ਲਓ ਜੀ, ਲਓ ਜੀ। ਆ ਤਕਰੀਬਨ ਸਾਫ਼ ਆ ਇਹ, ਜੇ ਦੇਖਿਆ ਜਾਵੇ ਇਹਦੇ ਗੰਢੀਆਂ ਦੇ ਉੱਤੇ ਕੋਈ ਵੀ ਮਿੱਟੀ ਬਾਕੀ ਨਹੀਂ ਬਚੀ।
ਹਾਂਜੀ ਹਾਂਜੀ।
ਕਲਰ ਦੇਖ ਲਓ ਜੀ ਇਹਦਾ, ਕਲਰ ਦੇਖ ਕੇ ਤੁਹਾਨੂੰ ਖੁਸ਼ੀ ਹੋਊਗੀ, ਕਲਰ ਦੇਖ ਕੇ ਤੁਹਾਡਾ ਮਨ ਕਰੂਗਾ ਕਿ ਯਾਰ ਇਹ ਹਲਦੀ ਜ਼ਰੂਰ ਟੇਸਟ ਕੀਤੀ ਜਾਵੇ ਤੇ ਚੈੱਕ ਕਰੀ ਜਾਵੇ।
ਮੈਂ ਕਿਹਾ ਦੇਖੋ ਕਿੰਨੀ ਵਧੀਆ ਆ ਰਹੀ ਹੈ ਜੀ।
ਮਹਿਕ ਬਹੁਤ ਕਮਾਲ, ਮਹਿਕ ਦਾ ਤਾਂ ਕੋਈ ਰੀਸ ਹੀ ਨਹੀਂ ਹੈਗੀ।
ਹਾਂਜੀ ਹਾਂਜੀ
ਸੋ ਆ ਜੜ੍ਹਾਂ ਜਿਹੀਆਂ ਲਾ ਲਈਆਂ ਜਾਣੀਆਂ। ਅੱਛਾ, ਇਹਨੂੰ ਹੁਣ ਆਪਾਂ ਸੁੱਕਣੀ ਪਾ ਦੇਣੀ ਆ ਤਕਰੀਬਨ, ਇਹਨੂੰ ਧੋ ਕੇ ਆਪਾਂ।
ਹਾਂਜੀ। ਨਹੀਂ, ਇਹਨੂੰ ਫੇਰ ਪਾ ਦਾਂਗੇ ਜੀ
ਅੱਛਾ, ਕਿੰਨਾ ਕੁ?
ਲੱਕੜ ਦਾ ਡੰਡਾ ਜਿਹਾ ਲੈ ਕੇ ਜੀ, ਉਹਦੇ ਨਾਲ ਇਹਨੂੰ ਪ- ਪੁੰਗਰ ਸ਼ਕਤੀ ਖਤਮ ਕਰਨੀ ਆਪਾਂ ਜੀ।
ਹਾਂਜੀ। ਅੱਛਾ।
ਹਾਂਜੀ, ਜਾਂ ਇਹਨੂੰ ਆਪਾਂ ਦਾਤਰ ਦੇ ਨਾਲ ਕਟਾਈ ਕਰਾਂਗੇ ਜੀ, ਜਾਂ ਫਿਰ ਇਹ ਥੋੜ੍ਹੇ ਜਿਹੇ ਪਾੜਾਂਗੇ ਇਹਨੂੰ।
ਹੂੰ। ਇਹ ਘਰ ਦੀ ਪ੍ਰੋਡਕਸ਼ਨ ਹਲਦੀ ਆਪਣੀ, ਮਿਹਨਤ ਤੇ ਜ਼ਿਆਦਾ ਆ, ਸਿਰਫ ਪੱਟ ਹੁੰਦੀ। ਪਲੱਸ ਤੁਹਾਨੂੰ ਮੈਂ ਹਲਦੀ ਦੀ ਕੁਆਲਿਟੀ ਚੈੱਕ ਕਰਾਉਣੀ ਸੀ, ਨਾਲ ਤੁਹਾਨੂੰ ਦਿਖਾਉਣਾ ਸੀ ਵੀ ਇਹ ਧੋ ਕਿੱਦਾਂ ਹੁੰਦੀ ਆ।
ਹੁਣ ਜਿੱਦਣ ਆਪਾਂ ਸੁਕਾਈ, ਤੇ ਤੁਹਾਨੂੰ ਸੁਕਾਉਣ ਦਾ ਮੈਂ ਦਿਖਾ ਦੂੰਗਾ ਕਿਸ ਦਿਨ ਕਿ ਆਪਾਂ ਸੁਕਾਉਣੇ ਕਿੱਦਾਂ ਆ। ਪਰ ਇਸ ਹਲਦੀ ਨੂੰ ਤੁਸੀਂ ਦੇਖ ਲਿਆ, ਇਹ ਜਿਹੜੀ ਹਲਦੀ ਆ ਇਹ ਕਿੰਨੀ ਜ਼ਿਆਦਾ ਮਤਲਬ ਕੁਆਲਿਟੀ ਆ ਤੁਹਾਡੇ ਸਾਹਮਣੇ ਆ। ਇੱਕ ਖਾਸੀਅਤ ਇਹ ਕਿ ਇਹਨੂੰ ਕੁਛ ਨਹੀਂ ਪਾਇਆ ਹੋਇਆ, ਇਹ ਸ਼ੁੱਧ, ਮਤਲਬ ਕਹਿ ਲਓ ਵੀ ਇਹਨੂੰ ਤੁਸੀਂ ਕਹਿ ਸਕਦੇ ਕੋਈ ਖਾਦ ਨਹੀਂ, ਕੋਈ ਇਹ ਤੇ ਸਪਰੇਅ ਨਹੀਂ, ਕੋਈ ਕੋਈ ਸੌ ਪਰਸੈਂਟ ਤਰੀਕੇ ਨਾਲ।
ਨਹੀਂ ਜੀ, ਆਰਗੈਨਿਕ ਸੌ ਪਰਸੈਂਟ ਆਰਗੈਨਿਕ ਜੀ।
ਸਾਡੇ ਕੋਲ ਟੈਗ ਨਹੀਂ ਹੈਗਾ ਆਰਗੈਨਿਕ ਦਾ, ਸਾਡੇ ਕੋਲ ਕੋਈ ਟੈਗ ਨਹੀਂ ਆਰਗੈਨਿਕ ਦਾ। ਪਰ ਆਪਾਂ ਜਦੋਂ ਇਸ ਹਲਦੀ ਨੂੰ ਕਹਿ ਲਓ ਵੀ ਤੁਸੀਂ ਲੈਂਦੇ ਹੋ, ਸਾਡੇ ਕੋਲੋਂ ਮੰਗਦੇ ਹੋ ਜਿਹੜੀ ਹਲਦੀ, ਤੇ ਉਹ ਤੁਹਾਨੂੰ ਆਪਾਂ ਦਿਖਾ ਦਿੱਤੀ ਵੀ ਇਹ ਐਦਾਂ ਪ੍ਰੋਸੈਸ 'ਚ ਪੈਂਦੀ ਹੈ। ਸੋ ਅੱਜ ਪਟਾਈ ਦਾ ਟਾਈਮ ਸੀ, ਤੁਹਾਨੂੰ ਧੋ ਹੁੰਦੀ ਵੀ ਦਿਖਾਲਤੀ, ਤੇ ਹਜੇ ਇਹ 'ਤੇ ਟਾਈਮ ਲੱਗਣਾ, ਮਿਹਨਤ ਲੱਗੇਗੀ। ਸੋ ਧੰਨਵਾਦ ਤੁਹਾਡਾ। ਵੀਡੀਓ ਪਸੰਦ ਆਈ ਹੋਵੇ ਤੇ ਇਹਨੂੰ ਸ਼ੇਅਰ ਕਰ ਦਿਓ, ਲਾਈਕ ਵਾਲਾ ਬਟਨ ਦੱਬ ਕੇ, ਤੇ ਆਪਣੇ YouTube channel ਨੂੰ ਸਬਸਕ੍ਰਾਈਬ ਕਰਨਾ, ਤੇ ਨਾਲ ਹੀ ਸਾਡੇ Facebook ਔਰ Instagram page ਨੂੰ ਫੋਲੋ ਕਰਨਾ ਨਾ ਭੁੱਲਣਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੁੜੇ ਰਹੋ P R Punjab ਦੇ ਨਾਲ, ਨਵੀਂ ਵੀਡੀਓ ਦੇ ਨਾਲ ਜਲਦੀ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।